ਪਿਰ ਮਰ ਪਰੇ ਨਾ ਏ ਮੈਂ ਲੈਣੀਂ ਤੇ ਨਾ ਆ ਮੈਂ ਜੀਉ ਮੈਂ ਲੈਣੀਂ ਤੇ ਨਾ ਆ ਮੈਂ ਜੀਉ ਭਰੈ ਨਾ ਭਾਈ ਨਾਮ ਸੁਭਾਉ ਪਾਵੈ ਅਨ ਨਾ ਪਾ ਮੇਲ ਮੇਰੇ ਪ੍ਰੀਤ ਮਾ ਜਿਓ ਤੁਧ ਮੇਲ ਕਰੀ ਨੀ ਵਾੜੀ ਮੇਲ ਮੇਰੇ ਪ੍ਰੀਤ ਮਾ ਜਿਓ ਤੁਧ ਮੇਲ ਕਰੀ ਨੀ ਵਾੜੀ ਕਾਮੇ ਮਹਾਰਾਜ ਸਤਿਗੁਰਾਂ ਤਾਰ ਉਹਨਾਂ ਦੀ ਕਿਰਪਾ ਤੇ ਸ਼੍ਰੀ ਪਦਾਪੀ ਜੀ ਸਹਾਇ ਵਾਰ ਸ਼੍ਰੀ ਪਦਾਪੀ ਜੀ ਦੀ ਕਿਰਪਾ ਸਹਿ ਨਸਵੇਂ ਪ੍ਰਥਮ ਪਵਤਿ ਸਿਮਰਤਾ ਗੁਰੂ ਨਾਨਕ ਲਾਇ ਟਿਆਏ ਤੇ ਰੰਗਤ ਗੁਰਤੇ ਅਮਰਵਾਸ ਸ੍ਰੀ ਅੰਦਸ ਹੋਇ ਸਹਾਏ ਅਰਜੁਨ ਹਰਿ ਕੋ ਵੇਨਰਾਉ ਸਿਮਰਾਉ ਸ੍ਰੀ ਹਰਿਦਾਏ ਸ੍ਰੀ ਹਰਿ ਕ੍ਰਿਸ਼ਨ ਟਿਆਈਏ ਜਿ ਜਿੱਥੇ ਸਭ ਦੁੱਖ ਰਾਏ ਤੇ ਬਾਦਰ ਸਿਮਰਿਆ ਏ ਘਰਨਾਉ ਨੇਂਦੇ ਆਵੇ ਧਾਏ ਸਭ ਥਾਈ ਹੋਇ ਸਹਾਏ ਬਸਰੇ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਏ बसां पाछ सही सी गुरू ग्रंथ साहिब जी पाठ जी पंजा प्यार चौहां साहिबादियूं मुटियां हठियां जपया तपिय जिन्हनि जपिया वंड छकिया दीप चलाई ते दवाणेटा ਜਨਾ ਪਿਆਰਿਆ ਸੁਚਾਰਾ ਵੀ ਕਮਾਈ ਦਾ ਧੰਦਰ ਕੀ ਖਾਲਸਾ ਦੇ ਮੋਲੋ ਜੀ ਜਨਾ ਸਿੰਘਾ ਸਿਮਰਿਆ ਧਰਮ 헤 ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰਿਆਂ ਲੋਹਾਈਆਂ ਚੜਖੜੀਆਂ ਦੇ ਚੜੇ ਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾਂ ਨਾਲ ਲਿਵਾਈ ਜਨਾਂ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਅੰਨ੍ਹਾ ਤੰਤਾ ਸਰਬੱਤ ਗੋਦਵਾਰਿਆਂ ਦਾ ਧਿਆਨ ਤੁਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੀ ਕਾਹਨੇ ਗੁਰੂ ਵਾਹਿਗੁਰੂ ਵਾਹਿ

ਦਾਨ ਸਰਦਾਰਾਂ ਦਾ ਸ਼੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਸ਼ਰਾਨ ਚੌਕੀਆਂ ਢੰਡੇ ਬੁੰਗੇ ਜੁਕ ਜੋਗ ਅਕਾਲ ਧਰਮ ਦਾ જયਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਤਿ ਿਰਚੀ ਮਤਿ ਪਥ ਦਾ ਰੱਖਾ ਭਵਾਏ ਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਗਿਆ ਸ੍ਰੀ ਨਨਕਾਣਾ ਸਾਹਿਬ ਤੇ ਹਰ ਗੁਰਦੁਆਰਿਆਂ ਗੁਰਤਾ ਮਾਂ ਦੇ ਇਨਾ ਤੋਂ ਪੰਚ ਲੋਗ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਦਾਰ ਅਤੇ ਸੇਵਾ ਸੰਭਾਲਦਾ ਦਨ ਪ੍ਰਿੰਟਾਰੇ ਖਾਲਸਾ ਦੀਨ ਬਖਸ਼ੂ ਏਨ ਮਾਰੇ ਆਂ ਬਿਮਾਰ ਨਤਾਰਿਆਂ ਮੇ ਪਾੜ ਨੇ ਉਟਿਆਂ ਨੇ ਓਟ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋੜੀ ਹੈ ਸੱਚੀ ਪਾਤਸ਼ਾਹੀ ਚਾਰ ਦੇ ਦੇ ਬਾੜੇ ਅੰਦਰ ਬਤੀਤ ਹੋਈ ਚਾਰ ਪਰਦੇ ਅੜਾ ਆਪਣੇ ਬਾੜੇ ਅੰਦਰ ਬਤੀਤ ਕਰਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਜੀਰਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਪਰਿਵਾਰੇ ਅੰਦਰ ਸਤਿਗੁਰੂ ਜੀਵ ਆਪ ਜੀ ਦੇ ਸੋਹਣੇ ਸਿੰਘਾਸਨ ਤਿਆਰ ਕੀਤੇ ਗਏ ਹਨ ਪਾਵਨ ਦੀ ਕਿਰਪਾ ਗੁਰੂ ਸਿੰਘਾ ਸਦਾ ਦੇ ਪ੍ਰਕਾਸ਼ਿ ਸ਼ਮਨ ਹੋ ਪਰੇਖੋ ਨੇ ਦਰਸ਼ਨ ਦੇਦਾਰ ਪਾਵਨ ਪਰਵਾਰ ਵਖੇ ਸੰਗਤਾਂ ਨੂੰ ਕਿਰਪਾ ਅਰਥ ਕਰੂੰ ਦਰਪੇ ਆਏ ਸੰਗਤ ਦੇ ਦਰ ਹਾਜ਼ਰੀ ਪੈਲ ਫੁਲ ਤੇ ਟਾਲਾ ਸੇਵਾਵਾਂ ਦਰ ਪ੍ਰਵਾਰ ਕਰ ਲਈਆਂ ਦਰੋਂ ਘਰੋਂ ਸਿੱਖੀ ਸਿਦਕ ਪ੍ਰਸਾਦ ਨਾਮ ਤਾਰਮਖੜਾ ਜੋ ਪਾਵਨ ਆਵਾਪੂਰੀਆ ਕਰਦੀਐ ਸਰਬੱਤ ਦੇ ਕਾਰਜਿ ਨਿਰਾਸ ਕਰਨੇ ਕਰੋ ਕਿਰਪਾ ਆਪ ਦੀ ਦੇ ਪਾਵਨ ਸਰੂਪ ਨਿਜ ਸਥਾਨਾ ਤੋਂ ਪ੍ਰਕਾਸ਼ ਸਥਾਨਾ ਦੇ ਜਾਣ ਦੀ ਆਗਿਆ ਦੇਖੋ ਰਸਤੇ ਤੇ ਅੰਗ ਸੰਗ ਸਹਾਈ ਹੋਣਾ ਸਈ ਪਿਆਰੇ ਮੇਮ ਜਿਨ੍ਹਾਂ ਬਿਨਿਆਰਦੀ ਦਾ ਨਾਮ ਚਿਤ ਆਵੇ ਨਾਨਕ ਦਾ ਨਾਮ ਚੰਬੀ ਕਰਾ भे साहिगुरू जी ख़ालसा वाहिगुरू जी फतेह बोले सोनार